ਕੋਈ ਹਾਲ ਨਹੀਂ ਇਹਨਾਂ ਕੰਮ ਵਾਲਿਆਂ ਦਾ ਵੀ। ਆਪ ਹੀ ਕੰਮ ਕਰਨਾ ਤੇ ਇਹਨਾਂ ਵਰਗਿਆਂ ਨੂੰ ਕਿਉਂ ਲਵਾਉਣਾ ਹੈਗਾ ਵਾ? 10 ਫੋਨ ਕਰਤੇ ਨੇ ਕਿ ਆ ਜਾ, ਆ ਜਾ ਟਾਈਮ ਨਾਲ, ਪਰ ਨਹੀਂ, ਕੰਮ ਮੇਰੇ ਸਿਰ ਤੇ ਪਾਤਾ ਹੈ ਸਾਰਾ। ਗੰਦ ਪਾਇਆ ਪੂਰੇ ਘਰ ਵਿੱਚ। ਹੁਣੇ ਆਈ ਨੀ ਦੀਦੀ ਮੈਂ, ਹੁਣੇ ਆ ਜਾਣੀ ਮੈਂ ਦੀਦੀ। ਕੋਈ ਇਹਨਾਂ ਦੇ ਹਾਲ ਨਹੀਂ ਗੇ। ਪੈਸੇ ਲੈਣੇ ਹੋਣ ਤੇ ਫਟਾਫਟ ਆਣਗੀਆਂ, ਦੀਦੀ ਪੈਸੇ ਦੇ ਦਿਓ ਐਡਵਾਂਸ, ਪੈਸੇ ਦੇ ਦਿਓ ਐਡਵਾਂਸ। ਬਣਾਓ ਸਬਜ਼ੀਆਂ ਆਪੇ, ਇਹਨਾਂ ਨੂੰ ਬਸ ਨੋਟ ਦੇ ਦਿਓ, ਆਜੋ ਨਾਲ ਲੱਗ ਕੇ ਚਾਹ ਪੀ ਲਓ। ਕੌਣ? ਹਾਂ, ਤੂੰ ਕਿੱਧਰ ਆਉਣ ਡਈ ਹੈ?
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ। ਮਾਂ ਕਿੱਥੇ ਤੇਰੀ?
ਮੰਮਾ ਨਾ ਠੀਕ ਨਹੀਂ ਹੈਗੇ। ਮੈਂ ਅੱਗੇ ਵੀ ਦੋ ਘਰਾਂ ਦਾ ਕੰਮ ਕਰਕੇ ਆਈ ਹਾਂ। ਤੁਸੀਂ ਵੀ ਦੱਸ ਦਿਓ ਮੈਨੂੰ ਕਿਹੜਾ ਕਿਹੜਾ ਕੰਮ ਕਰਨਾ, ਮੈਂ ਕਰ ਦਿੰਦੀ ਹਾਂ।
ਵਾਹ ਤੇਰੇ! ਜਦੋਂ ਤਨਖਾਹ ਲੈ ਲੇਗੀ ਨਾ ਤੇਰੀ ਮਾਂ, ਤੇ 2 ਦਿਨ ਟੱਪਣਗੇ, ਤੇਰੀ ਮਾਂ ਬਿਮਾਰ ਪੈ ਜਾਂਦੀ ਹੈ ਕਿ ਪਤਾ ਤਨਖਾਹ ਤੇ ਲੈ ਹੀ ਲਈ ਹੈ, ਹੁਣ ਕਿਹੜੀ ਮੇਰੀ ਛੁੱਟੀ ਕੱਟੇਗੀ, ਤੇ ਬਸ ਛੁੱਟੀਆਂ ਮਾਰੋ, ਘੁੰਮਦੀ ਫਿਰਦੀ ਹੋਣੀ ਕਿਤੇ, ਤੇ ਤੈਨੂੰ ਤੋਰਤਾ ਇੱਧਰ।
ਆਂਟੀ, ਇਦਾਂ ਤਾਂ ਨਾ ਬੋਲੋ। ਅੱਜ 10 ਦਿਨ ਹੋ ਗਏ ਨੇ, ਰੋਟੀ ਮੈਂ ਬਣਾਉਂਦੀ ਹਾਂ ਘਰ ਦੀ, ਸਾਰੇ ਕੰਮ ਮੈਂ ਕਰਨ ਡਈ ਹਾਂ। ਨਾਲ ਮੈਂ ਪੜ੍ਹਦੀ ਵੀ ਹਾਂ, ਸਾਰੇ ਕੰਮ ਵੀ ਕਰਦੀ ਹਾਂ। ਉਹ ਸੀਰੀਅਸ ਹੈ ਤਾਂ ਹੀ ਨਹੀਂ ਆਉਂਦੇ ਨਾ, ਅੱਗੇ ਆਉਂਦੇ ਸੀ ਨਾ। ਅੱਗੇ ਕਦੀ ਉਹਨਾਂ ਨੇ ਐਵੇਂ ਕੀਤਾ?
ਅੱਛਾ, ਹੁਣ ਉਹ ਨਹੀਂ ਕੰਮ ਕਰੇਗੀ ਤੇ ਕੌਣ ਕਰੇਗਾ? ਤੂੰ ਕਰੇਂਗੀ ਕੰਮ? ਤੈਨੂੰ ਪਤਾ ਵੀ ਹੈ ਤੇ ਕੀ ਕੀ ਕੰਮ ਕਰਨਾ ਹੁੰਦਾ ਵੈ।
ਤੁਸੀਂ ਦੱਸੋ, ਮੈਂ ਸਾਰੇ ਕੰਮ ਕਰੂੰਗੀ। ਮੈਂ ਅੱਗੇ ਵੀ ਦੋ ਘਰ ਕਰਕੇ ਆਈ ਹਾਂ, ਤੁਸੀਂ ਵੀ ਮੇਰੇ ਨਾਲ ਕੰਪਰੋਮਾਈਜ਼ ਕਰੋ।
ਹਾਂ, ਪੈਸੇ ਲੈਣ ਲੱਗੇ ਤਾਂ ਤੁਹਾਡੇ ਕੋਲ ਕੰਪਰੋਮਾਈਜ਼ ਨਹੀਂ ਹੁੰਦਾ, ਤੇ ਜਦੋਂ ਕੰਮ ਦੀ ਗੱਲ ਕਰ ਦੋ, ਕੰਪਰੋਮਾਈਜ਼ ਕਰ ਲਓ। ਚੁੱਕ ਇਹਨੂੰ ਤੇ ਜਾ ਲਾ ਤੜਕਾ ਤੇ ਬਣਾ ਸਬਜੀ। ਕੰਪਰੋਮਾਈਜ਼, ਅੰਗਰੇਜ਼ੀ ਦੇ ਐਵੇਂ ਛੱਡਣ ਡਈ ਹੈ, ਜਿਵੇਂ ਪਤਾ ਨਹੀਂ ਕਿਤੋਂ ਦੀ ਵਕੀਲ ਬਣਨਾ ਹੁੰਦਾ ਵੈ। ਕਿੱਡੇ ਇੰਗਲਿਸ਼ ਦੇ ਚਾਰ ਅੱਖਰ ਸਿੱਖ ਕੇ ਤੇ ਮੇਰੇ ਅੱਗੇ ਆਈ ਸੁਣਾਉਣ ਵਾਸਤੇ। ਤੁਰ ਜਾ ਰਸੋਈ ਵੱਲ, ਸਭ ਤੋਂ ਪਹਿਲਾਂ ਰਸੋਈ ਸਾਫ਼ ਕਰ ਤੇ ਬਾਹਰ ਆ ਕੇ ਸਾਰਾ ਡਾਈਨਿੰਗ ਟੇਬਲ ਤੇ ਇੱਧਰੋਂ ਵੀ ਡਰਾਇੰਗ ਰੂਮ ਸਾਫ਼ ਕਰ। ਛੇਤੀ ਕਰ, ਹੁਣ ਮੇਰਾ ਮੂੰਹ ਨਾ ਵੇਖ। ਬੱਲੇ ਤੇਰੇ, ਆ ਚਾਰ ਕੁ ਭਾਂਡੇ ਧੋ ਲਏ ਤੇ ਚਾਰ ਕੁ ਉੱਥੇ ਸਜਾ ਤੇ ਈ, ਤੇ ਸਲੈਬ 'ਚ ਮਿਚਕ ਮਿਚਕ ਲੱਗੀ। ਇਹ ਮੈਂ ਨਾ ਘਰਾਂ ਦਾ ਕੰਮ ਕਰਕੇ ਆਈ ਆ, ਤੇਰੇ ਕੋਲ ਹਜੇ ਤੱਕ ਰਸੋਈ ਨਹੀਂ ਸਾਫ਼ ਹੋਈ, ਨਾਸ਼ਤਾ ਨਹੀਂ ਬਣੇਗਾ, ਕਿਹੜੇ ਵੇਲੇ ਬਾਹਰ ਦਾ ਕੰਮ ਕਰੇਂਗੀ? ਗੱਲਾਂ ਤੇਰੇ ਕੋਲ ਕਰਾ ਲਓ 50 ਕੁ। ਤੁਰ ਉਧਰ ਨੂੰ, ਇਹ ਬਾਹਰ ਜਾ ਕੇ ਹੁਣ ਕਰੀਂ। ਕੋਈ ਆਏਗਾ, ਕੋਈ ਬਹੇਗਾ ਕਿ ਕਿੱਥੇ ਬਹੇਗਾ? ਤੁਰ ਮੇਰੇ ਨਾਲ। ਫੈਸ਼ਨ ਕਰਾ ਲਓ ਅੱਜ ਕੱਲ੍ਹ ਦੀਆਂ ਕੁੜੀਆਂ ਕੋਲੋਂ, ਇਹ ਨਹੀਂ ਵੇਖਣਾ ਕਿ ਸਾਡੀ ਔਕਾਤ ਕੀ ਹੈਗੀ ਹੈ। ਇਹਨੂੰ ਲਾਹ ਕੇ ਝਾੜ ਵੀ ਲੈਣਾ ਸੀ। ਮਹਾਰਾਣੀ ਜੀ, ਇਹਨੂੰ ਚੰਗੀ ਤਰ੍ਹਾਂ ਲਾਹ ਕੇ ਝਾੜੋ।
ਮੇਰੇ ਮੰਮਾ ਕਿੰਨੀਆਂ ਗੱਲਾਂ ਸੁਣਦੇ ਹੋਣਗੇ। ਇਹ ਆਂਟੀ ਨੂੰ ਤੇ ਉਹ ਵੀ ਨਹੀਂ ਸਮਝ ਲੱਗਦੀ ਕਿ ਜੇ ਮੰਮਾ ਠੀਕ ਨਹੀਂ ਹੈ ਤਾਂ ਹੀ ਨਹੀਂ ਆਏ ਉਹ। ਉਹ ਕੁਝ ਨਹੀਂ ਸਮਝਦੇ। ਬਾਕੀ ਦੋ ਆਂਟੀਆਂ ਨੇ ਵੀ ਬੋਲਿਆ, ਪਰ ਘੱਟ ਬੋਲਿਆ, ਇਹਨਾਂ ਵਾਂਗ ਤੇ ਨਹੀਂ ਬੋਲਿਆ। ਇਹ ਤੇ ਇਹ ਵੀ ਨਹੀਂ ਸਮਝਦੇ ਕਿ ਮੈਂ ਛੋਟੀ ਹਾਂ, ਘੱਟੋ ਘੱਟ ਇਹਨਾਂ ਦੇ ਘਰ ਦਾ ਕੰਮ ਤੇ ਕਰਨ ਆਈ ਹਾਂ। ਕਿੰਨਾ ਸੁਣਦੇ ਨੇ ਮੇਰੇ ਲਈ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਬਸ ਵਧੀਆ, ਤੁਸੀਂ ਸੁਣਾਓ?
ਬਸ ਵਧੀਆ। ਮੈਂ ਕਿਹਾ ਮੇਰੇ ਆਉਂਦਿਆਂ ਨੂੰ ਡੱਬਾ ਡੁੱਬਾ ਪਿਆ ਹੈਗਾ, ਮੈਂ ਤੇ ਮਠਿਆਈ ਖਾਣ ਆਊਂਗਾ।
ਕਿਉਂ ਵੀਰੇ, ਕੀ ਗੱਲ ਹੋ ਗਈ?
ਅੱਜ ਰਿਜ਼ਲਟ ਹੈ ਇਹਨਾਂ ਦਾ, ਕੀ ਗੱਲ ਬੱਚਿਆਂ ਦਾ?
ਹਾਂ ਸੱਚ, ਅੱਜ ਤਾਂ ਰਿਜ਼ਲਟ ਨਿਕਲਣਾ ਹੈ। ਤਦੇ ਮੈਂ ਕਹਾਂ ਸੈਮ ਇੰਨੀ ਲੇਟ ਕਿਉਂ ਹੋ ਗਿਆ, ਕਾਲਜ ਹੀ ਗਿਆ ਹੋਣਾ, ਆਪਣਾ ਰਿਜ਼ਲਟ ਪਤਾ ਕਰਦਾ ਹੋਣਾ ਮੈਂ। ਚਲੋ, ਇਸ ਵਾਰ ਮੈਂ ਐਵੇਂ ਕਹਾਂ ਬੜੀ ਮਿਹਨਤ ਉਹਨੇ ਕੀਤੀ ਜੇ, ਚੰਗੇ ਨੰਬਰ ਹੀ ਲੈ ਕੇ ਆਏਗਾ। ਮੈਨੂੰ ਕਹਿੰਦਾ ਸੀ, ਮੰਮੀ ਮੈਂ ਬਹੁਤ ਵਧੀਆ ਨੰਬਰ ਲੈ ਕੇ ਆਵਾਂਗਾ।
ਮਿਹਨਤ ਤੇ ਕੀਤੀ ਆ, ਰਿਜ਼ਲਟ ਵੀ ਚੰਗਾ ਆਊਗਾ ਕਿ ਨਹੀਂ?
ਆਏਗਾ, ਆਏਗਾ ਵੀਰੇ, ਉਹ ਅੱਗੇ ਨਾਲੋਂ ਸੁਧਰ ਗਿਆ ਆ ਜੇ।
ਮੈਂ ਤਾਂ ਹੂੰ ਅੱਜ ਹੀ ਆਇਆ, ਮੈਂ ਕਿਹਾ ਅੱਜ ਮੈਂ ਮਠਾਈ ਖਾ ਕੇ ਜਾਊਂਗਾ।
ਚਲੋ ਕੋਈ ਗੱਲ ਨਹੀਂ, ਕੀ ਪੀਓਗੇ ਪਹਿਲਾਂ ਦੱਸੋ, ਪਾਣੀ ਪੀਣਾ ਕਿ ਸਿੱਧੀ ਚਾਹ ਚੂਹ ਬਣਵਾਵਾਂ?
ਚਲੋ ਆਪਾਂ ਰਿਜ਼ਲਟ ਵੇਖਣਾ ਮੁੰਡੇ ਦਾ ਕੀ ਆਉਂਦਾ ਵਾ।
ਨਹੀਂ ਨਹੀਂ, ਏਦਾਂ ਥੋੜੀ। ਚਲੋ ਪਹਿਲਾਂ ਕੌਫੀ ਪੀ ਲੈਂਦੇ ਆ, ਠੀਕ ਹੈ?
ਚਲੋ ਠੀਕ ਹੈ।
ਮੰਨਤ, ਮੰਨਤ, ਮੈਂ ਵੇਖਦੀ ਆ।
ਹਾਂ, ਵੇਖ ਕੇ ਵੇਖ।
ਚੱਲ ਨੀ। ਵਾਹ ਤੇਰੇ, ਮੈਂ ਉਧਰ ਮੰਨਤ ਮੰਨਤ ਕਰਨ ਡਈ ਆ ਤੇ ਮਹਾਰਾਣੀ ਇੱਥੇ ਬਹਿ ਕੇ ਕਿਤਾਬਾਂ ਪੜ੍ਹਨ ਡਈ ਐ। ਕੀ ਗੱਲ ਐ, ਘਰ ਦਾ ਕੰਮ ਕਰਨ ਆਈ ਐ ਕਿ ਇੱਥੇ ਤੂੰ ਡਿਗਰੀਆਂ ਲੈਣ ਵਾਸਤੇ ਆਈ ਐ? ਨਾਲ ਕਿਹੜੀ ਪੜ੍ਹਾਈ ਕਰਨ ਡਈ ਐ ਤੂੰ? ਦੱਸੀ ਨਾ ਮੈਨੂੰ। ਮੈਂ ਤੇ ਤੁਹਾਨੂੰ ਪੈਸੇ ਦੇਣੀ ਪਈ ਆ ਕਿ ਆ ਕੇ ਇੱਥੇ ਟਿਊਸ਼ਨਾਂ ਪੜ੍ਹੋ, ਪੜ੍ਹਾਈਆਂ ਕਰੋ ਕਿ ਘਰ ਦੇ ਕੰਮ ਕਰੋ। ਜਵਾਬ ਨਹੀਂ ਦਿੰਦੀ ਮੈਨੂੰ।
ਆਂਟੀ, ਮੈਂ ਸਾਰਾ ਕੰਮ ਕਰਤਾ। ਤੁਸੀਂ ਮੈਨੂੰ ਜੋ ਕਿਹਾ ਸੀ, ਮੈਂ ਸਾਰਾ ਕਰਤਾ। ਤੁਸੀਂ ਮੈਨੂੰ ਦਾਲ ਨੂੰ ਤੜਕਾ ਲਾਉਣ ਨੂੰ ਵੀ ਨਹੀਂ ਕਿਹਾ, ਮੈਂ ਫਿਰ ਵੀ ਲਾਤਾ। ਦਾਲ ਉਬਲੀ ਪਈ ਸੀ, ਮੈਂ ਤੜਕਾ ਵੀ ਲਾਤਾ। ਤੁਸੀਂ ਸਾਰੇ ਕੰਮ ਕਹੇ, ਮੈਂ ਸਾਰੇ ਕਰਤੇ। ਹੁਣ ਮੈਂ ਵਿਹਲੀ ਬੈਠੀ ਸੀ, ਮੇਰਾ ਪੇਪਰ ਹੈ ਕੱਲ੍ਹ LLB ਦਾ ਪਹਿਲਾਂ।
ਕਾਹਦਾ ਪੇਪਰ ਹੈ? LLB ਦਾ। ਅੱਛਾ, ਇੰਨੇ ਵੱਡੇ ਅੱਖਰ ਆਉਂਦੇ ਤੈਨੂੰ ਕਹਿਣੇ? ਉਹ ਕਦੀ ਆਪਣੇ ਆਪ ਨੂੰ ਵੇਖਿਆ ਜੇ? ਮਾਂ ਤੇਰੀ ਭਾਂਡੇ ਧੋਂਦੀ ਐ, ਪਿਓ ਤੇਰਾ ਰਿਕਸ਼ਾ ਚਲਾਉਂਦਾ ਵੈ, ਤੇ ਤੂੰ ਚੱਲੀ LLB ਕਰਨ। ਵਾਹ ਤੁਹਾਡੇ, ਕਿੱਡੇ ਵੱਡੇ ਸੁਪਨੇ ਵੇਖਦੇ ਹੋ। ਉਹ ਇਹੀ ਚਾਰ ਪੈਸੇ ਬਚਾ ਕੇ ਘਰ 'ਚ ਕੁਛ ਭਾਂਡੇ ਭੁੰਡੇ ਲੈ ਆਓ, ਜਿਹੜੇ ਇੱਥੋਂ ਸਾਡੇ ਕੋਲ ਲੈਂਦੇ ਰਹਿੰਦੇ ਹੋ। LLB, ਤੂੰ LLB ਕਰਕੇ ਪਤਾ ਨਹੀਂ ਕਿੱਥੋਂ ਦੀ ਬਣ ਜਾਣਾ ਵਕੀਲ ਵੱਡੀ, ਹੈ ਨਾ? ਆ ਤੁਸੀਂ ਲੋਕ ਹੀ ਵਕੀਲ ਬਣੋਗੇ, ਅਸੀਂ ਸਾਡੇ ਵਰਗਿਆਂ ਨੇ ਦੁਕਾਨਾਂ ਖੋਲ ਕੇ ਬਹਿਣੀਆਂ ਕਰਿਆਨੇ ਦੀਆਂ ਕਿ ਬਹਿ ਜਾਈਏ ਉੱਥੇ ਬਹਿ ਕੇ ਲਿਖਾਂਗੇ ਅਸੀਂ ਬਹਿ ਕੇ। ਤੇ ਤੁਸੀਂ ਡਿਗਰੀਆਂ ਲੈ ਕੇ ਤੇ ਵੱਡੇ ਵੱਡੇ ਅਫਸਰ ਬਣ ਜਾਣਾ। ਸ਼ਕਲ ਵੇਖੀ ਆਪਣੀ ਅਫਸਰ ਵਾਲੀ? ਮਾਂ ਤੇਰੀ ਨੇ ਸਾਰੀ ਉਮਰ ਭਾਂਡੇ ਧੋ ਧੋ ਕੇ ਜ਼ਿੰਦਗੀ ਕੱਢਤੀ ਹੈ, ਤੇ ਤੂੰ ਵੀ ਇਹੀ ਕੰਮ ਚੱਜ ਨਾਲ ਸਿੱਖ। ਰਿਸ਼ਤੇ ਤਾਂ ਹੀ ਫਿਰ ਚੱਜ ਦੇ ਮਿਲਦੇ ਨੇ ਜੇ ਘਰ ਦਾ ਕੰਮ ਚੱਜ ਨਾਲ ਕਰਨਾ ਆਉਂਦਾ ਹੋਵੇ, ਨਹੀਂ ਤੇ ਤੁਸੀਂ ਘਰਾਂ 'ਚ ਹੀ ਬਹਿ ਜਾਓ।
ਕੀ ਹੋਇਆ ਮੰਮੀ, ਕਾਹਦਾ ਰੌਲਾ ਪਾਇਆ ਜੀ?
ਵੇਖ ਨਾ ਸੇਵਕ, ਵੇਖ ਇਹਨੂੰ ਵੇਖ, ਅਸਮਿਤਾ ਦੀ ਕੁੜੀ ਆ ਕਿਤਾਬਾਂ ਲਿਆਈ ਇੱਥੇ ਪੜਨ ਵਾਸਤੇ। ਬੰਦਾ ਪੁੱਛੇ ਇਹਦੀ ਮਾਂ ਨੂੰ, ਮੈਂ ਪੈਸੇ ਤਾਂ ਦਿੰਨੀ ਆ ਕਿ ਆਪਣੀ ਕੁੜੀ ਨੂੰ ਇੱਧਰ ਭੇਜ ਦੇ, ਏਸੀ ਔਨ ਕਰਕੇ ਤੇ ਬਹਿ ਜਾਵੇ ਇੱਥੇ ਪੜ੍ਹਾਈਆਂ ਕਰਨ ਵਾਸਤੇ।
ਯਾਰ ਮੰਮੀ, ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਚੁੱਪ ਕਰਕੇ ਅੰਦਰ ਬਹੁਤ ਹੀ ਮੰਮੀ ਨਹੀਂ ਠੀਕ ਹੈਗੇ, ਉਹ ਤਾਂ ਆਈ ਹੱਥ ਪੜ ਲੈਣ ਦੋ ਵੀ ਪੜ ਰਹੀ ਹੈ।
ਤੇ ਕੰਮ ਕਰਦਾ ਮੈਂ ਕਰ ਲਵਾਂ। ਉਹ ਇਹਨਾਂ ਨੇ ਪੜ੍ਹਾਈਆਂ ਕਰਕੇ ਕਿੱਥੇ ਜਾਣਾ ਮੈਂ ਹੈ? ਇਹ ਸਾਡੇ ਕੋਲ ਤਨਖਾਹਾਂ ਲੈਂਦੇ ਪੜ੍ਹਾਈਆਂ ਚ ਰੋੜਨ ਵਾਸਤੇ। ਭਾਂਡੇ ਟੁੱਟ ਗਏ, ਕੱਪੜੇ ਪੁਰਾਣੇ ਦੇ ਦੋ, ਇਹ ਕਰ ਦੋ। ਆਪ ਨਹੀਂ ਖਰੀਦਦਾਰੀ ਇਹਨਾਂ ਕੋਲ ਹੁੰਦੀ, ਇਹ ਰੋਂਦੇ ਹੀ ਰਹਿੰਦੇ ਹੁੰਦੇ ਨੇ।
ਬਸ ਕਰੋ ਨਾ, ਨਾ ਗੁੱਸਾ ਕਰੋ, ਤੁਸੀਂ ਬਹੁਤ ਜਾ ਕੇ।
ਸ਼ਕਲ ਤਾਂ ਵੇਖ ਇਹਦੀ, ਕਹਿੰਦੀ ਐ LLB ਕਰਨੀ ਆ। ਉਹ 10ਵੀਂ ਕਰ ਲੈ, ਇੰਨੀ ਬਹੁਤ ਐ, ਉਹ ਵੀ ਤੁਹਾਡੇ ਕਿਤੇ ਕੰਮ ਆ ਜੇ, ਕਿਤੇ ਹਿਸਾਬ ਜੋੜਨੇ ਆ ਜਾਣ ਤੁਹਾਨੂੰ। ਪੜ੍ਹਾਈਆਂ ਕਰਨੀਆਂ, ਪੜ੍ਹਾਈ ਤੇ ਤੈਨੂੰ ਮੈਂ ਵਿਖਾਵਾਂਗੀ। ਹੁਣੇ ਮੇਰਾ ਮੁੰਡਾ ਆਏਗਾ, ਵੇਖੀ ਉਹਦੇ ਨੰਬਰ ਕਿੰਨੇ ਵਧੀਆ ਹੁੰਦੇ ਨੇ। ਸਾਡੇ ਵਰਗਿਆਂ ਦੇ ਆਂਦੇ ਬੱਚਿਆਂ ਦੇ ਨੰਬਰ? ਚੰਗੇ ਪੈਸੇ ਲਾਏ ਹੁੰਦੇ ਨੇ ਚੰਗੇ ਕਾਲਜਾਂ 'ਚ।
ਉਹ ਯਾਰ ਬਹੁਤ ਹੀ ਕਾਹਦਾ ਰੌਲਾ ਪਾਇਆ ਦੱਸ? ਉਹ ਝਿੜਕਾ ਮਾਰੀ ਜਾਂਦੇ ਉਹਨੂੰ ਤੁਸੀਂ।
ਆ ਗਈ ਐ। ਇਹ ਕਿਤਾਬ ਨੂੰ ਮੈਂ ਅੱਗ ਲਾ ਕੇ ਸੁੱਟ ਦੇਵਾਂ। ਆ ਗਈ ਮੇਰੇ ਘਰ ਪੜ੍ਹਾਈਆਂ ਕਰਨ ਨੂੰ। ਜਾ ਕੇ ਨਾ ਤੇ ਕੰਮ ਕਰ ਜਿਹੜਾ ਪਿਆ ਕਰਨ ਵਾਲਾ, ਕੋਈ ਆਟਾ ਗੁੰਨ। ਹਾਂ, ਸੈਮ ਦੇ ਮਾਮਾ ਜੀ ਆਏ ਨੇ, ਕੋਲਡ ਕਾਫੀ ਬਣਾ ਦੇ। ਨਾਲ ਮੇਰੀ ਦੂਜੀ ਗੱਲ ਸੁਣ ਲਾ ਹੁਣ, ਕੱਲ ਨੂੰ ਇੱਥੇ ਵੜਨਾ ਹੀ ਨਾ, ਇੱਕ ਤਾਂ ਕੱਪੜੇ ਸਾਦੇ ਜਿਹੇ ਪਾ ਕੇ ਆਈ, ਇਹ ਪਤਾ ਨਹੀਂ ਕਿੱਥੋਂ ਪਾ ਆਈ ਹੈ, ਕਿੰਨੇ ਦੇਤੇ ਨੇ ਤੈਨੂੰ। ਤੇ ਤੇਰੇ ਹੱਥ ਕਿਤਾਬ ਨਾ ਆਵੇ ਕੋਈ ਵੀ, ਸਮਝ ਆਈ? ਇਹ ਕਾਲਜ ਹੈ, ਸਕੂਲ ਨਹੀਂ ਹੈ, ਧਰਮਸ਼ਾਲਾ ਨਹੀਂ ਜਿੱਥੇ ਆਰਾਮ ਨਾਲ ਬਹਿ ਕੇ ਆਪਣੀ ਮਰਜ਼ੀ ਨਾਲ ਕੁਝ ਕਰ ਲਿਆ। ਕੰਮ ਕਰ ਇੱਥੇ, ਤੁਰ ਜਾ ਗਾਂਹ ਹੋ ਕੇ, ਚੱਲ।
ਮੰਨਤ, ਆ ਫੜ ਬਾਬੂ ਆਪਣੀ ਕਿਤਾਬ ਤੇ ਤੂੰ ਪੜ੍ਹ ਜਿੰਨਾ ਪੜ੍ਹਨਾ ਹੈ। ਨਾਲੇ ਮੰਮਾ ਦੀਆਂ ਗੱਲਾਂ ਦਾ ਨਾ ਇੰਨਾ ਗੁੱਸਾ ਨਾ ਕਰੀ। ਉਹਨਾਂ ਨੂੰ ਇਹ ਚੀਜ਼ ਨਹੀਂ ਪਤਾ ਲੱਗ ਰਹੀ ਵੀ ਜਾਂ ਮੈਂ ਕਿਸੇ ਨੂੰ ਗੱਲ ਕਰ ਰਹੀ ਹਾਂ, ਮੈਨੂੰ ਅਗਲੇ ਬੰਦੇ ਨੂੰ ਕਿੱਦਾਂ ਹਰਟ ਹੋਊਗਾ। ਤੇ ਇੱਕ ਗੱਲ ਹੋਰ, ਮੈਨੂੰ ਨਾ ਤੇਰੇ ਵੱਲ ਦੇਖ ਕੇ ਬਹੁਤ ਖੁਸ਼ੀ ਹੋਈ ਕਿ ਤੂੰ ਕੰਮ ਵੀ ਕਰ ਰਹੀ ਹੈ, ਨਾਲ ਪੜ੍ਹਾਈ ਵੀ ਕਰ ਰਹੀ ਹੈ, ਨਾਲੇ ਆਪਣੇ ਪੇਰੈਂਟਸ ਨੂੰ ਵੀ ਸਾਂਭ ਰਹੀ ਹੈ। ਇਹ ਬਹੁਤ ਵਧੀਆ ਕੰਮ ਹੈ। ਨਾਲੇ ਤੂੰ ਪੜ੍ਹ ਜਿੰਨਾ ਪੜ੍ਹਨਾ ਹੈ। ਬਹੁਤ ਖੁਸ਼ੀ ਹੋਈ ਮੈਨੂੰ ਤੇਰੇ ਵੱਲ ਵੇਖ ਕੇ। ਨਾਲੇ ਤੂੰ ਕਹਿ ਰਹੀ ਸੀ ਵੀ ਮੈਂ ਫੀਸ ਦੇਣੀ ਆ, ਫੀਸ ਜੋਗੇ ਪੈਸੇ ਨਹੀਂ ਹੈਗੇ। ਤੂੰ ਆ ਲੈ ਮੇਰੀ ਭੈਣ ਕਰੇ, ਤੇ ਆ ਲੈ, ਤੂੰ ਫੀਸ ਦੇ ਦੀ ਆਪਣੀ। ਨਾ ਉਹ ਫੜ ਲੈ ਇਹਨੂੰ, ਕੋਈ ਨਹੀਂ।
ਸਰ, ਮੈਂ ਪੈਸੇ ਨਹੀਂ ਲੈ ਸਕਦੀ।
ਯਾਰ ਤੂੰ ਆਪਣੀ ਪੜ੍ਹਾਈ ਪੂਰੀ ਕਰ।
ਫੀਸ ਦਾ ਅਰੇਂਜ ਫੇਰ ਹੋ ਜਾਏਗਾ, ਪਰ ਜਿੰਨਾ ਹਰਟ ਮੈਨੂੰ ਅੱਜ ਹੋ ਰਿਹਾ ਨਾ ਕਿ ਮੰਮਾ ਕੀ ਕੀ ਸਹਿੰਦੇ ਹੋਣਗੇ, ਮੈਂ ਪੈਸੇ ਨਹੀਂ ਲੈ ਸਕਦੀ। ਨਾ ਸਰ, ਮੈਂ ਪੈਸੇ ਨਹੀਂ ਲੈ ਸਕਦੀ।
ਲੈ ਲਾ ਬਾਊ, ਤੂੰ ਆਪਣੀ ਫੀਸ ਤਾਰ ਦੀ।
ਫੀਸ ਦੀ ਗੱਲ ਨਹੀਂ ਹੈ। ਮੈਂ ਅੱਜ ਇੱਕ ਦਿਨ ਕੰਮ ਕਰਨ ਆਈ ਹਾਂ, ਮੈਂ ਇੱਕ ਦਿਨ 'ਚ ਵੇਖ ਲਿਆ ਕਿ ਸਾਰੇ ਕਿੰਨਾ ਬੋਲ ਰਹੇ ਆ। ਮੈਨੂੰ ਇੱਕ ਦਿਨ 'ਚ ਇੰਨਾ ਸੁਣਾਇਆ ਗਿਆ। ਮੇਰੀ ਮੰਮਾ ਰੋਜ਼ ਆਉਂਦੇ ਨੇ, ਰੋਜ਼ ਇਹ ਸਭ ਸਹਿੰਦੇ ਨੇ।
ਕਿਹਦੇ ਲਈ? ਸਿਰਫ ਸਾਡੇ ਲਈ, ਸਾਡੀਆਂ ਫੀਸਾਂ ਪੇ ਕਰ ਸਕਣ, ਸਾਨੂੰ ਚੰਗਾ ਖਵਾ ਸਕਣ। ਨਹੀਂ, ਮੈਂ ਇਹ ਪੈਸੇ ਨਹੀਂ ਲੈ ਸਕਦੀ, ਸਮਝੋ।
ਮੰਨਤ, ਮੰਮਾ ਵੱਲੋਂ ਮੈਂ ਮਾਫੀ ਮੰਗਦਾ। ਤੇ ਤੁਸੀਂ ਨਾ ਆਹ ਫੀਸ ਲੈ ਲਓ ਤੇ ਸਵੇਰੇ ਨਾ ਕਾਲਜ ਜ਼ਰੂਰ ਫੀਸ ਤਾਰ ਕੇ ਆਇਓ ਆਪਣੀ। ਆ ਲੈ ਲਓ ਮੰਨਤ, ਫੜ ਲਓ। ਮੈਂ ਬਹੁਤ ਕੁਝ ਮਹਿਸੂਸ ਕਰ ਰਿਹਾ, ਮੈਨੂੰ ਪਤਾ ਹੈ। ਮੇਰੀ ਮੰਮਾ ਵੈਸੇ ਦਿਲ ਦੇ ਮਾੜੇ ਨਹੀਂ ਹੈਗੇ। ਤੁਸੀਂ ਫੀਸ ਤਾਰ ਦਿਓ ਸਵੇਰੇ ਆਪਣੀ।
ਗਰੀਬ ਹੋਣਾ ਕੋਈ ਪਾਪ ਥੋੜ੍ਹੀ ਹੈ। ਅਸੀਂ ਵੀ ਪੜ੍ਹ ਸਕਦੇ ਹਾਂ, ਅਸੀਂ ਵੀ ਪੜ੍ਹ ਲਿਖ ਕੇ ਵੱਡੇ ਅਫਸਰ ਬਣ ਸਕਦੇ ਹਾਂ। ਪਰ ਇਹ ਅਮੀਰਾਂ ਨੂੰ ਕੌਣ ਸਮਝਾਏ, ਸਿਰਫ ਪੈਸਾ ਕੰਮ ਨਹੀਂ ਆਉਂਦਾ।
ਸੈਮ, ਬੜਾ ਚੁੱਪ ਹੋਇਆ ਮੈਂ।
ਇੱਕ ਗੱਲ ਦੱਸਣੀ ਸੀ ਤੁਹਾਨੂੰ ਮੰਮੀ।
ਹਾਂ ਬੇਟਾ, ਬੋਲ। ਤੇਰਾ ਮਾਮਾ ਵੀ ਆਇਆ ਹੈ, ਜਰਾ ਪਤਾ ਨਹੀਂ ਫੋਨ ਸੁਣਨ ਗਿਆ ਈ। ਕਹਿੰਦਾ ਅੱਜ ਮੇਰੇ ਭਣੇਵੇਂ ਦਾ ਰਿਜ਼ਲਟ ਹੈਗਾ ਵੈ, ਤੇ ਮੈਂ ਕਿਹਾ ਡੱਬਾ ਲੈ ਕੇ ਆਏਗਾ, ਡੱਬਾ ਵੀ ਮੇਰੇ ਕੋਲ ਹੁਣ ਮੰਗਾਈ। ਤੂੰ ਏਦਾਂ ਕਰ, ਫੋਨ ਤੇ ਨਾ ਆਨਲਾਈਨ ਹੀ ਮੰਗਾ ਲਾ। ਦੋ ਡੱਬੇ ਮੰਗਾਈ, ਇੱਕ ਘਰ ਵਾਸਤੇ, ਜਿਹੜਾ ਆਏਗਾ ਉਹਦਾ ਮੂੰਹ ਮਿੱਠਾ ਕਰਾ ਦਾਂਗੀ, ਇੱਕ ਤੇਰਾ ਮਾਮਾ ਨਾਨਕੇ ਲੈ ਜਾਏਗਾ, ਠੀਕ ਹੈ? ਨਾਲ ਦੱਸ ਕਿੰਨੇ ਨੰਬਰਾਂ 'ਚ ਟੌਪ ਕੀਤਾ ਈ? ਬੁਲਾਨੀ ਮੈਂ ਮਾਮੇ ਨੂੰ। ਲੈ, ਦਾਦੀ ਵੀ ਆ ਗਈ ਤੇਰੀ। ਮੰਮੀ, ਆ ਗਿਆ ਜੇ? ਨੰਬਰ ਬੜੇ ਵਧੀਆ ਆਏ ਹੋਣੇ ਜੇ। ਮੈਨੂੰ ਲੱਗਦਾ ਤੁਹਾਡੀ ਉਡੀਕ ਕਰਨ ਡਿਆ, ਤੁਸੀਂ ਪੁੱਛੋਗੇ ਤਾਂ ਦੱਸੇਗਾ।
ਮੇਰੀ ਗੱਲ ਸੁਣ ਵੇ, ਸਵੇਰ ਦੇ ਉਡੀਕਣ ਡਏ ਆ। ਆ ਕਿੱਥੇ ਆ ਡੱਬਾ? ਨਾਲੇ ਮੇਰੀ ਗੱਲ ਸੁਣ, ਮੂੰਹ ਕਾਹਤੋਂ ਲਮਕਾਇਆ ਈ? ਆ ਸੁੱਖ ਸਾਂਦ ਤੇ ਹੈਗੀ ਆ।
ਮੰਮੀ, ਸੁੱਖ ਸਾਂਦ ਹੈ, ਉਹ ਤਾਂ ਮੂੰਹ ਲਮਕਿਆ, ਡੱਬਾ ਨਹੀਂ ਬਸ।
ਮੈਂ ਤੈਨੂੰ ਪੁੱਛਿਆ? ਬੋਲ ਵੇ, ਕੀ ਰਿਜ਼ਲਟ ਆਇਆ ਵਾ?
ਦਾਦੀ, ਬੀਏ ਚ ਨੰਬਰ ਫੇਲ ਹੋ ਗਿਆ ਮੈਂ।
ਫਿੱਟੇ ਮੂੰਹ ਤੇਰੀ ਕਰਤੂਤ ਦਾ।
ਜਰਾ ਵੀ ਇਹਨੂੰ।
ਉਹ ਦਾਦੀ, ਕਾਹਦਾ ਰੌਲਾ ਪਾਇਆ ਤੁਸੀਂ?
ਫੇਲ ਹੋ ਗਿਆ ਈ।
ਮੇਰੀ ਗੱਲ ਸੁਣ ਵੇ, ਤੇਰਾ ਭਰਾ ਚੰਗੇ ਨੰਬਰ ਲੈ ਕੇ ਪਾਸ ਹੋਇਆ ਵਾ। ਆ ਕੋਈ ਪਾਰਟੀ ਪੂਰਟੀ ਦਾ ਕਰ ਪ੍ਰਬੰਧ ਹੈ, ਲੱਗੀ ਸਮਝ?
ਕਿੰਨੇ ਕੁ ਆਏ ਆ?
ਮੂੰਹ ਮਿੱਠਾ ਕਰਾਓ ਲੋਕਾਂ ਦਾ। ਆ ਤਿੰਨ ਵਾਰੀ ਫੇਲ ਹੋ ਗਿਆ ਬੀਏ ਚੋਂ, ਲੱਗੀ ਸਮਝ ਕੁਝ?
ਹਾਂ ਮਾਤਾ, ਕੀ ਕਹਿੰਦੀ ਸੱਚ ਤੂੰ ਕੰਮ ਵਾਲੀ ਦੀ ਕੁੜੀ ਨੂੰ?
ਕੰਮ ਵਾਲੀ ਦੀ ਕੁੜੀ ਨੂੰ? ਕੀ ਗੱਲ ਹੋਈ ਪੁੱਤ?
ਉਹਨੂੰ ਆਂਦੀ ਕਿ ਤੇਰੇ ਵਰਗੀਆਂ ਕੁੜੀਆਂ ਕਿੱਥੇ ਪੜ੍ਹ ਸਕਦੀਆਂ, ਤੁਹਾਡੇ ਵਰਗੇ ਲੋਕ ਨਹੀਂ ਪੜ੍ਹ ਸਕਦੇ। ਹੁਣ ਜਿਹਦੇ ਕੋਲ ਰੁਪਈਏ ਹੈਗੇ ਚਾਰ, ਗੱਡੀਆਂ ਤੇ ਘੁੰਮਣ ਵਾਲਾ, ਪਤਾ ਨਹੀਂ ਕਿੱਥੇ ਕਿੱਥੇ ਗਿਆ ਹੈ। ਅੱਜ ਉਹ ਫੇਲ ਹੋ ਗਿਆ ਹੈ। ਉਹ ਮੇਰੇ ਖਿਆਲ ਨਾਲ ਕਿਤੇ ਇਹਦੇ ਤੋਂ ਉੱਤੇ ਜਾਊਗੀ ਉਹ ਕੁੜੀ।
ਤੈਨੂੰ ਸ਼ਰਮ ਨਹੀਂ ਆਉਂਦੀ ਆਪਣੀ ਮਾਂ ਨੂੰ ਬੋਲਣ ਨੇ ਏਦਾਂ?
ਮੇਰੀ ਗੱਲ ਸੁਣ ਨੀ, ਸ਼ਰਮ ਉਹਨੂੰ ਨਹੀਂ, ਸ਼ਰਮ ਤੈਨੂੰ ਆਉਣੀ ਚਾਹੀਦੀ ਆ ਜਿਹੜੀ ਉਸ ਕੁੜੀ ਨੂੰ ਬੋਲੀ ਆ। ਸ਼ਰਮ ਕਰ ਕੁਛ। ਜੇ ਕੰਮ ਵਾਲੀ ਨਹੀਂ ਆਈ ਤੇ ਉਹਦੀ ਕੁੜੀ ਆਈ ਸੀ ਕੰਮ ਕਰਨ, ਤੇ ਤੂੰ ਉਹਨੂੰ ਖਰੀਆਂ ਖੋਟੀਆਂ ਸੁਣਾਈਆਂ। ਜੇ ਇੱਕ ਬੱਚਾ ਨਾਲ ਕੰਮ ਸੰਭਾਲਦਾ ਵਾ, ਆਪਣੇ ਪੇਰੈਂਟਸ ਦਾ ਧਿਆਨ ਰੱਖਦਾ ਵਾ, ਨਾਲ ਆਪਣੀ ਫੀਸ ਤਾਰਦਾ ਵਾ, ਤੇ ਤੈਨੂੰ ਉਹ ਚੰਗਾ ਨਹੀਂ ਲੱਗਦਾ? ਤੇ ਆ ਜਿਹੜਾ ਤੇਰਾ ਝੁੱਡੂ ਹੈ, ਕਰ ਕਰ ਉਹਨੂੰ ਕਮਾਈਆਂ ਦੇ, ਮੇਰਾ ਮੁੰਡਾ ਪੜ੍ਹਦਾ, ਮੇਰਾ ਮੁੰਡਾ ਪੜ੍ਹਦਾ, ਉਹਨੇ ਤੇ ਕੋਈ ਕੰਮ ਕਰਨਾ ਨਹੀਂ ਹੈ। ਸ਼ਰਮ ਚ ਡੁੱਬ ਕੇ ਮਰ ਜਾਓ ਦੋਵੇਂ ਜਣੇ।
ਮੇਰੇ ਤੋਂ ਨਹੀਂ ਪੜ੍ਹਾਈ 'ਚ ਮਨ ਲੱਗਦਾ। ਮੈਨੂੰ ਕੋਈ ਦੁਕਾਨ ਪਾ ਦਿਓ, ਕਰਿਆਨੇ ਦੀ ਦੁਕਾਨ ਪਾ ਦਿਓ, ਮੈਂ ਸੌਦਾ ਪੱਤਾ ਤੋਲਦਾ ਰਹੂੰਗਾ।
ਮੇਰੀ ਗੱਲ ਸੁਣ ਲਾ ਤੇ ਧਿਆਨ ਨਾਲ, ਜਾ ਕੇ ਨਾ ਤੇ ਪੈਲੀਆਂ ਸੰਭਾਲ ਲਾ, ਤੈਨੂੰ ਮੈਂ ਪਾ ਕੇ ਦਵਾਂ ਕਰਿਆਨੇ ਦੀ ਦੁਕਾਨ। ਲੱਗੀ ਸਮਝ ਕਿ ਤੂੰ ਨੀ?
ਮਰ ਗਈ ਦਿਆ, ਮੇਰਾ ਸਿਆਪਾ ਕਰਕੇ ਰੱਖਤਾ ਈ ਸਾਰੀ ਰਿਸ਼ਤੇਦਾਰੀ 'ਚ ਵੀ ਤੇ ਸਾਰੇ ਮਹੱਲੇ ਦੇ ਵਿੱਚ ਵੀ। ਹੁਣ ਦਾਦੀ ਕੋਲੋਂ ਵੀ ਮੈਨੂੰ ਸੁਣਵਾਵੀਂ, ਫੇਲ ਹੋ ਕੇ ਆ ਗਿਆ ਮੈਂ। ਐਡੇ ਵੱਡੇ ਤੈਨੂੰ ਕਾਲਜ 'ਚ ਪਾਇਆ ਸੀ, ਇੰਨੀਆਂ ਇੰਨੀਆਂ ਫੀਸਾਂ ਦਿੱਤੀਆਂ ਨੇ, ਐਸ ਕਰਕੇ ਦਿੱਤੀਆਂ ਸੀ।
ਅਕਲ ਤੈਨੂੰ ਨਹੀਂ ਹੈਗੀ। ਜੇ ਕੰਮ ਵਾਲੀ ਦੀ ਕੁੜੀ ਆਈ ਸੀ, ਘਰ ਕੰਮ ਕਰਨ ਆਈ ਸੀ, ਉਹਦੀ ਮਾਂ ਨਹੀਂ ਸੀ ਠੀਕ, ਤੇਰਾ ਕੀ ਮਤਲਬ ਬਣਦਾ ਸੀ ਉਹਨੂੰ ਬੋਲਣ ਦਾ? ਨਾਲੇ ਜਿਹੜਾ ਬੱਚਾ ਕਿਸੇ ਦੇ ਘਰ ਕੰਮ ਕਰਦਾ, ਕੀ ਗੱਲ ਉਹ ਪੜ੍ਹ ਨਹੀਂ ਸਕਦਾ? ਨੀ ਚਾਰ ਰੱਤੀਆਂ ਇਹਦੇ ਤੋਂ ਵੱਧ ਪੜ੍ਹਦੀ ਹੋਣੀ ਆ ਤੇ ਕੁਝ ਬਣ ਕੇ ਵਿਖਾਊਗੀ। ਆ ਤੇਰੇ ਨਖੱਟੂ ਪੁੱਤ ਵਾਂਗ ਨਹੀਂ ਆ।
ਉਹ ਤੇ
ਸਾਰਾ ਕੁਝ ਵੇਚ ਵੱਟ ਕੇ ਇਹਦੇ ਉੱਤੇ ਲਾ ਦੇਣ ਲੱਗੀ। ਇਹ ਫੇਰ ਨਖੱਟੂ ਦਾ ਨਖੱਟੂ। ਨਿਕਲ ਬਾਹਰ, ਚੱਲ ਮੇਰੇ ਘਰੋਂ, ਦਫਾ ਇੱਥੋਂ। ਕੰਮ ਦਾ ਨਾ ਕਾਜ ਦਾ, ਆ ਦੁਸ਼ਮਣ ਅਨਾਜ ਦਾ। ਚੱਲ ਦਫਾ ਹੋ ਤੇ ਤਰੋ ਇੱਥੋਂ। ਲੱਭ ਕੋਈ ਕੰਮ ਬਾਹਰ ਜਾ ਕੇ ਤੇ ਜਾ ਕੇ ਪੈਲੀ ਨੂੰ ਪਾਣੀ ਲਾ ਕੇ ਆ, ਤੈਨੂੰ ਮੈਂ ਦੱਸਾਂ। ਹੈਂ, ਕਿਤਾਬ ਨੂੰ ਹੱਥ ਲਾਇਆ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ। ਚੱਲ ਦਫਾ ਹੋ, ਨਿਕਲ ਇੱਥੋਂ, ਨਿਕਲ।
ਦੇਖ ਲੈ ਮਾਤਾ, ਤੂੰ ਆਨੀ ਆ ਵੀ ਤੁਹਾਡੇ ਕੋਲ ਕੀ ਆ, ਹੁਣ ਵੇਖ ਲੈ, ਜਿਹਦੇ ਕੋਲ ਰੁਪਈਆ ਨਹੀਂ ਹੈਗਾ, ਸ਼ਾਇਦ ਉਹ ਕੁੜੀ ਤਰ ਜੇ। ਇਹਦੇ ਕੋਲ ਰੁਪਈਆ, ਕੀ ਚੰਦ ਚਾੜ੍ਹਿਆ ਇਹਨੇ?
ਨਹੀਂ, ਮੈਂ ਵੀ ਕਵਾਂ, ਤੇਰਾ ਮੁੰਡਾ ਪੜ੍ਹਦਾ ਕਿਉਂ ਨਹੀਂ? ਨਹੀਂ ਆ ਇਹੋ ਜਿਹੇ ਲੋਕਾਂ ਦੀਆਂ ਤੈਨੂੰ ਬਦ ਅਸੀਸਾਂ ਲੈ ਕੇ ਬਹਿ ਗਈਆਂ। ਸਮਝਿਆ ਕਰ ਕੁਝ।
ਆਪਣੀ ਸੋਚ ਨੂੰ ਬਦਲੋ ਥੋੜ੍ਹਾ ਜਿਹਾ।
ਹੈਂ? ਇੰਨੀ ਗੰਦੀ ਤੇਰੀ ਸੋਚ ਆ? ਤੂੰ ਤੇ ਆਪ ਪੜ੍ਹੀ ਲਿਖੀ ਆ, ਆਫਿਸ ਜਾਂਦੀ ਰਹੀ ਆ, ਤੇਰੀ ਕੀ ਮੱਤ ਮਾਰੀ ਗਈ ਆ ਨੀ?
ਮੰਮੀ, ਮੈਨੂੰ ਮਾਫ ਕਰ ਦਿਓ, ਮੇਰੇ ਕੋਲ ਗਲਤੀ ਹੋ ਗਈ, ਮੈਂ ਭੁੱਲ ਗਈ ਸਾਂ। ਇਨਸਾਨ ਤੇ ਸਾਰੇ ਇੱਕ ਬਰਾਬਰ ਹੀ ਹੁੰਦੇ ਨੇ। ਇਹ ਊਚ ਨੀਚ, ਇਹ ਅਮੀਰੀ ਗਰੀਬੀ, ਇਹ ਸਾਡੇ ਵਰਗਿਆਂ ਦੀ ਬਣਾਈ ਹੈਗੀ ਹੈ। ਕੰਮ ਤਾਂ ਅਸੀਂ ਵੀ ਬਾਹਰ ਜਾ ਕੇ ਘਰੋਂ ਕਰਦੇ ਹੀ ਆਂ, ਬਸ ਸਾਡੇ ਕਰਨ ਦਾ ਤਰੀਕਾ ਹੋਰ ਹੁੰਦਾ ਹੈ। ਉਹ ਵੀ ਕੰਮ ਕਰਦੀਆਂ ਵਿਚਾਰੀਆਂ, ਉਹਨਾਂ ਦਾ ਤਰੀਕਾ ਥੋੜ੍ਹਾ ਹੋਰ ਹੈਗਾ।
ਅੱਛਾ, ਹੁਣ ਬੜਾ ਤੂੰ ਲੈਕਚਰ ਦੇਣ ਡਈ ਹੈ। ਹੈਂ? ਮੈਂ ਤੈਨੂੰ ਸਮਝਾਇਆ ਤੇ ਹੁਣ ਤੇਰਾ ਦਿਲ ਦਿਮਾਗ ਚੇਂਜ ਹੋ ਗਿਆ। ਲੈ ਪਹਿਲੇ ਸੁੱਤੀ ਸੀ। ਤੇ ਮੇਰੀ ਗੱਲ ਸੁਣ ਲਾ, ਆ ਮੁੰਡੇ ਨੂੰ ਕਹਿ ਦੇ ਅੰਦਰ ਖਾਤੇ, ਮੈਂ ਗੁੱਸੇ 'ਚ ਕੱਢਿਆ ਬਾਹਰ, ਮਿਹਨਤ ਕਰਨੀ ਸ਼ੁਰੂ ਕਰ ਦੇ, ਤੇ ਜੇ ਐਰਕਾ ਨਾ ਪੇਪਰਾਂ 'ਚ ਪਾਸ ਹੋਇਆ ਤੇ ਮੈਂ ਤੈਨੂੰ ਵੀ ਨਾਲ ਬਾਹਰ ਕਰ ਦਵਾਂ। ਨਿਕਲ ਜਾ ਇੱਥੋਂ ਤੂੰ ਵੀ।
ਨਹੀਂ ਮੰਮੀ।
ਕਿਸੇ ਨਾ ਕੰਮ ਦੀ ਔਲਾਦ।
ਪੁੱਤ, ਤੂੰ ਨਾ ਮੈਨੂੰ ਪਹਿਲੇ ਦੱਸਣਾ ਸੀ। ਜਦੋਂ ਕੁੜੀ ਕੰਮ ਕਰਨ ਆਈ ਸੀ ਨਾ, ਤੇ ਤੂੰ ਮੈਨੂੰ ਇੱਕ ਵਾਰੀ ਕਿਤੇ ਫੋਨ ਤੇ ਕਰਤਾ, ਮੈਂ ਤੇ ਯਾਰ ਤੇਰੀ ਮਾਸੀ ਘਰੇ ਗਈ ਸੀ ਸਾਹਮਣੇ।
ਉਹ ਦਾਦੀ, ਮੈਂ ਤੇ ਵੇਖਿਆ ਅੱਜ ਆ।
ਇਹਨੂੰ ਮੈਂ ਡੰਡਾ ਪਰੇਡ ਉਦੋਂ ਕਰਨੀ ਸੀ। ਵੇ ਕੁੜੀ ਰੋ ਕੇ ਗਈ ਹੈ ਘਰੋਂ।
ਰੋਣ ਡਈ ਏ, ਮੈਂ ਚੁੱਪ ਕਰਾਇਆ, ਨਾਲੇ ਮੈਂ ਫੀਸ ਦਿੱਤੀ, ਆਂਦੀ ਮੇਰੇ ਕੋਲ ਫੀਸ ਨਹੀਂ ਹੈਗੀ।
ਲੈ ਪੁੱਤ, ਆਹ ਕੀਤਾ ਨਾ ਤੂੰ ਭਲੇ ਦਾ ਕੰਮ। ਪੁੱਤ ਹੋਣ ਤੇ ਘਰ ਘਰ ਤੇਰੇ ਵਰਗੇ ਹੋਣ।
ਮਾਤਾ, ਪੈਸੇ ਦਾ ਕਾਹਦਾ ਹੰਕਾਰ ਕਰਦਾ ਬੰਦਾ, ਤੂੰ ਸੋਚ ਕੇ ਵੇਖ। ਸ਼ੁਰੂ ਤੋਂ ਰੁਪਈਆ ਲੈ ਕੇ ਜੰਮੇ ਆਪਾਂ।
ਤੈਨੂੰ ਪਤਾ ਸੇਵਕ, ਇਹੋ ਜਿਹੀਆਂ ਚੀਜ਼ਾਂ ਸਾਨੂੰ ਤਾਰ ਦਿੰਦੀਆਂ ਨੇ ਤੇ ਇਹੋ ਜਿਹੀਆਂ ਚੀਜ਼ਾਂ ਸਾਨੂੰ ਲੈ ਕੇ ਬਹਿ ਜਾਂਦੀਆਂ ਨੇ। ਇਸ ਕਰਕੇ ਜਿੰਨਾ ਕਿਸੇ ਦਾ ਭਲਾ ਹੋ ਸਕਦਾ ਨਾ, ਸਾਨੂੰ ਕਰਨਾ ਚਾਹੀਦਾ। ਨਾ ਕਿ ਜੇ ਕੋਈ ਕੰਮ ਕਰਦਾ ਤੇ ਉਹਨੂੰ ਤਾਨੇ ਮਿਹਣੇ ਦੇਣੇ ਚਾਹੀਦੇ ਆ। ਓਏ ਆ ਜਾਓ ਨਖੱਟੂਓ ਹੁਣ, ਕਿ ਮੈਸੇਜ ਵੀ ਨਹੀਂ ਤੁਹਾਨੂੰ ਦੇਣਾ ਆਉਂਦਾ। ਦਫਾ ਹੋ ਇੱਧਰ।
ਮੰਨਤ, ਆ ਜਾ।
ਆ ਗਈ।
ਕਰੋ ਸਟਾਰਟ।
ਆ ਗਈ ਮੇਰੀ।
ਹਾਂਜੀ, ਇਹ ਸਾਡੀ ਬੇਟੀ ਨੇ ਬੜਾ ਹੀ ਪਿਆਰਾ ਰੋਲ ਕੀਤਾ ਹੈਗਾ ਵਾ ਇੱਕ ਮੇਡ ਦਾ, ਔਰ ਮੈਂ ਬਹੁਤ ਹੀ ਗਲਤ ਰੋਲ ਕੀਤਾ ਕਿ ਅਮੀਰੀ ਗਰੀਬੀ, ਕੰਮ ਕਾਜ, ਊਚ ਨੀਚ ਵੇਖ ਕੇ ਮੈਂ ਉਸ ਨੂੰ ਜੱਜ ਕਰਕੇ ਬੋਲਦੀ ਹਾਂ। ਸੋ ਜਿਹਦੇ ਤੇ ਮੈਂ ਮਾਣ ਕਰਦੀ ਹਾਂ, ਉਹ ਨਖੱਟਾ ਨਿਕਲਿਆ। ਜਿਹਨੂੰ ਮੈਂ ਗੱਲਾਂ ਕੀਤੀਆਂ ਨੇ, ਉਹ ਪੜ੍ਹਾਈ 'ਚ ਟੌਪਰ ਨਿਕਲੀ। ਉਹ ਜਿਹੜਾ ਮੈਨੂੰ ਘਰ 'ਚ ਸਮਝਾਉਂਦਾ ਰਿਹਾ, ਉਹ ਅੱਜ ਹਰ ਗੱਲੋਂ ਸੱਚਾ ਨਿਕਲਿਆ। ਔਰ ਮੈਂ ਆਪਣੀ ਸੱਸ ਦੀ ਕਦੀ ਸੁਣੀ ਨਹੀਂ ਸੀ, ਅੱਜ ਉਹਨਾਂ ਦੀਆਂ ਗੱਲਾਂ ਮੇਰੇ ਪੱਲੇ ਪੈ ਗਈਆਂ ਹੋਈਆਂ ਨੇ।
ਐਵੇਂ ਕਹਿੰਦੇ ਆ, ਘਰ 'ਚ ਇੱਕ ਸਿਆਣਾ ਜੀ ਜ਼ਰੂਰ ਹੋਣਾ ਚਾਹੀਦਾ।
ਜ਼ਰੂਰ, ਸੋਨੇ ਦੀ ਲਾਠੀ।
ਆਉਣ ਵਾਲਾ ਸਮਾਂ ਪਹਿਲੇ ਦੱਸ ਦੇ। ਮੈਨੂੰ ਤਾਂ ਪਹਿਲੇ ਪਤਾ ਸੀ ਝੁੱਡੂ ਜਿਹੇ ਨੇ ਜਿਹੜਾ ਮੂੰਹ ਬਣਾਇਆ, ਕੁਝ ਵੱਲਾ ਹੀ ਬੋਲੂਗਾ। ਐਵੇਂ ਮੇਰਾ ਪੁੱਤ।
ਹੁਣ ਵੇਖ ਲਓ, ਤੁਹਾਡੇ ਘਰ 'ਚ ਸਿਆਣਾ ਮੈਂ।
ਹਾਂਜੀ।
ਬਿਲਕੁਲ, ਸਾਨੂੰ ਕਦੀ ਨਹੀਂ ਮਤਲਬ ਇਹ ਚੀਜ਼ ਨੂੰ ਜੱਜ ਕਰਨਾ ਚਾਹੀਦਾ ਕਿ ਕੋਈ ਰਿਕਸ਼ਾ ਚਲਾ ਰਿਹਾ ਹੈ ਜਾਂ ਕੋਈ ਛੋਟੀ ਜਿਹੀ ਦੁਕਾਨ ਤੇ ਬੈਠਾ ਹੈ ਜਾਂ ਬਹੁਤ ਗਰੀਬ ਘਰ ਦਾ ਹੈਗਾ ਵੈ, ਇਹ ਪੜ੍ਹ ਨਹੀਂ ਸਕਦੇ, ਇਹ ਤਰੱਕੀ ਨਹੀਂ ਕਰ ਸਕਦੇ।
ਤੇ ਇੱਕ ਗੱਲ ਮੈਂ ਕਹਿਣਾ ਚਾਹੂੰਗੀ ਕਿ ਮੈਂ ਅੱਜ ਛੋਟੀ ਜਿਹੀ ਇੱਕ ਕੋਸ਼ਿਸ਼ ਕੀਤੀ ਹੈ ਦਾਦੀ ਦਾ ਰੋਲ ਕਰਨ ਦੀ, ਤੇ ਜੇ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਾ ਤਾਂ ਤੁਸੀਂ ਮੈਨੂੰ ਕਮੈਂਟ 'ਚ ਦੱਸਿਓ, ਫਿਰ ਮੈਂ ਦਾਦੀ ਦਾ ਰੋਲ ਕਰਿਆ ਕਰੂੰਗੀ। ਮੈਨੂੰ ਮਜ਼ਾ ਬੜਾ ਆਇਆ ਜੀ, ਅੱਜ ਮੈਂ ਬੜਾ ਹੱਸੀ, ਬਹੁਤਾ ਹੀ ਜ਼ਿਆਦਾ, ਇੰਨਾ ਮਜ਼ਾ ਆਇਆ ਨਾ ਰੋਲ ਕਰਨ ਲੱਗਿਆ।
ਬਲੂਪਰ 'ਚ ਦਿਖਾਵਾਂਗੇ।
ਸ਼ਮੀ ਮੈਡਮ ਨੂੰ ਦਾਦੀ ਦਾ ਰੋਲ ਆਲਰੇਡੀ ਵਾਕਈ ਹੀ ਬਹੁਤ ਜ਼ਿਆਦਾ ਜੱਚਿਆ, ਬਹੁਤ ਸਮਾਰਟ ਲੱਗਦੇ ਪਏ ਨੇ। ਇਹਨਾਂ ਨੂੰ ਵਾਲ ਵਾਈਟ ਕਰਨ ਦੀ ਵੀ ਨਹੀਂ ਲੋੜ, ਬੜੇ ਫੱਬੇ ਨੇ।
ਜਚਿਆ ਤਾਂ ਵਾ ਕਿ ਮੈਂ ਜਿਹੜੀ ਲੈਂਗੁਏਜ ਹੈ ਉਹ ਪਿਓਰ ਦੇਸੀ ਵਰਤਦੀ ਤਾਂ ਕਰਕੇ ਜੱਚਦਾ ਹੈ।
ਬਿਲਕੁਲ, ਹਾਂਜੀ।
ਤੇ
ਸਲਿਮ ਟ੍ਰਿਮ ਜਿਹੇ ਹੈਗੇ ਨੇ ਦਾਦੀਆਂ ਵਾਂਗ।
ਤੁਸੀਂ ਦੱਸਿਓ, ਤੇ ਖੁੰਡੀ ਮੈਨੂੰ ਫੜਨੀ ਨਹੀਂ ਸੀ ਆਂਦੀ, ਮੈਂ ਕਿਹੜੇ ਪਾਸੇ ਫੜਾਂ। ਇਹਨਾਂ ਨੇ ਮੈਨੂੰ ਦੱਸਿਆ ਕਿ ਤੁਸੀਂ ਇੱਧਰੋਂ ਫੜੋ।
ਦਾਦੀ ਜੀ ਨੇ ਖੁੰਡੀ ਪੁੱਠੀ ਫੜੀ ਸੀ।
ਉਹੀ ਨਾ, ਮੈਂ ਤੁਹਾਨੂੰ ਤੁਰ ਕੇ ਵਿਖਾਉਂਦੀ, ਓਦਾਂ ਮੈਂ ਕੋਸ਼ਿਸ਼ ਕਰੂੰਗੀ ਤੁਰਨ ਦੀ ਵੀ।
ਦਾਦੀ ਜੀ ਹਾਕੀ ਖੇਡਣ ਡਏ।
ਤੇ ਕਈ ਦਾਦੀਆਂ ਚੰਗੀਆਂ ਭਲੀਆਂ ਵੀ ਹੁੰਦੀਆਂ, ਉਹ ਠੀਕ ਵੀ ਤੁਰਦੀਆਂ ਨੇ। ਚਲੋ, ਠੀਕ ਹੈ।
ਸੋ ਪਲੀਜ਼, ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਹੈ, ਅਸੀਂ ਮੈਸੇਜ ਕਿੱਦਾਂ ਦਾ ਪਾਇਆ ਹੋਇਆ ਹੈ, ਮਤਲਬ ਤੁਸੀਂ ਸਮਝ ਚੁੱਕੇ ਹੋ ਕਿ ਇਹਦੇ 'ਚ ਕੋਈ ਲੈਣਾ ਦੇਣਾ ਨਹੀਂ ਹੈਗਾ ਕਿ ਕੌਣ ਕਿਹੜੀ ਜਾਤ ਪਾਤ ਦਾ ਵਾ ਜਾਂ ਕਿੰਨੇ ਕੰਮ ਕਰਦਾ ਜਾਂ ਕਿਸ ਤਰ੍ਹਾਂ ਅਮੀਰੀ ਗਰੀਬੀ 'ਚ ਹੈਗਾ ਵਾ।
ਚਲੋ ਪੜ੍ਹੋ ਜਾ ਕੇ ਹੁਣ।
ਇਨਸਾਨ ਤਾਂ ਰੱਬ ਨੇ ਇੱਕੋ ਜਿਹੇ ਬਣਾ ਕੇ ਥੱਲੇ ਤੋਰੇ ਆ, ਬਸ ਇਹ ਜਿਹੜਾ ਭੇਦ ਭਾਵ ਹੈ ਸਾਡੇ ਵਰਗਿਆਂ ਨੇ ਖੋਲ੍ਹੇ ਹੋਏ ਨੇ।
ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਸਟੋਰੀ ਕਿੱਦਾਂ ਦੀ ਲੱਗੀ, ਤੇ ਅੱਗੇ ਵੀ ਅਸੀਂ ਵਧੀਆ ਵਧੀਆ ਸਟੋਰੀਆਂ ਲੈ ਕੇ ਤੁਹਾਡੇ ਕੋਲ ਹਾਜ਼ਰ ਹੋਵਾਂਗੇ ਤੇ ਤੁਸੀਂ ਇਦਾਂ ਹੀ ਸਾਨੂੰ ਮਾਣ ਦਿੰਦੇ ਰਹੋ ਤੇ ਅਸੀਂ ਭਾਵੇਂ ਠੀਕ ਆ ਤੇ ਭਾਵੇਂ ਨਹੀਂ ਠੀਕ, ਤੇ ਤੁਹਾਡੇ ਵਾਸਤੇ ਕੰਮ ਕਰਦੇ ਰਹੀਏ, ਖੁਸ਼ ਹੁੰਦੇ ਰਹੀਏ ਤੇ ਲਾਈਫ ਇੰਜੋਏ ਕਰਦੇ ਰਹੀਏ।
ਹੁਣ ਤੇ ਖੁੰਡੀ ਸਿੱਧੀ ਫੜੋ।
ਓਕੇ ਜੀ, ਸਾਰਿਆਂ ਦਾ thank you so much.
Thank you so much.
ਤੁਹਾਡੇ ਕਰਕੇ ਅਸੀਂ ਇੰਨੀ ਗਰਮੀ ਸਹਾਰਦੇ ਆ।
ਦੇਖ ਲਓ, 9 ਵਜ ਚੱਲੇ ਨੇ, ਅੱਜ ਅਸੀਂ 9 ਵਜੇ ਤੱਕ ਲੱਗੇ ਹੋਏ ਆ।
ਤੇ ਆਹ ਵੇਖ ਲਓ, ਮੇਰੇ ਘਰ ਰੋਟੀ ਨਹੀਂ ਪੱਕੀ, ਇਹਨਾਂ ਨੇ ਹੁਣ ਮੈਨੂੰ ਲਿਆ ਕੇ ਦੇ ਕੇ ਜਾਣੀ ਜੇ ਕਿਤੇ।
ਤੇ ਮੇਰੇ ਘਰੇ ਮੈਂ ਨਹੀਂ ਪਹੁੰਚਿਆ।
ਮੈਂ ਵੀ ਆਪਣੇ ਘਰ ਜਾਣਾ ਵੇ, ਮੇਰਾ ਵੀ ਪਰਿਵਾਰ ਉਡੀਕਣ ਦੇ ਆ।
ਮੈਂ ਵੀ ਇੱਥੇ ਹੀ ਆ।
ਥੋੜੀ ਰਹਿੰਦੇ।
ਓਕੇ ਜੀ, ਬਾਏ ਬਾਏ, ਗੁੱਡ ਨਾਈਟ, ਖਿਆਲ ਰੱਖੋ ਆਪਣਾ, ਸਤਿ ਸ਼੍ਰੀ ਅਕਾਲ ਜੀ।
ਓਕੇ, ਸਤਿ ਸ਼੍ਰੀ ਅਕਾਲ।